ਅੱਜ ਉਹੀ ਹੋਇਆ ਜਿਸ ਦਾ ਡਰ ਸੀ, ਜਿਸ ਨੂੰ ਲੈ ਕੇ ਇੱਕ ਵੱਡਾ ਹਾਦਸਾ ਵਾਪਰਿਆ। ਇੱਕ ਵੱਡਾ ਟਰਾਲਾ ਉਸ ਖੱਡੇ ਦੇ ਵਿੱਚ, ਉਸ ਟੋਏ ਦੇ ਵਿੱਚ ਆਣ ਕੇ ਡਿੱਗ ਪਿਆ, ਜਿਸ ਤੋਂ ਬਾਅਦ ਜਾ ਕੇ ਡਰਾਈਵਰ ਦੇ ਸੱਟਾਂ ਵੀ ਲੱਗੀਆਂ ਨੇ। ਸਾਡੇ ਵੱਲੋਂ ਵੀ ਜਿਹੜੀ ਇਹ ਖਬਰ ਨਸ਼ਰ ਕੀਤੀ ਗਈ, ਪਰ ਪ੍ਰਸ਼ਾਸਨ ਦੇ ਕੰਨਾਂ ਤੱਕ ਜੂੰ ਨਹੀਂ ਸਰਕੀ, ਜਿਸ ਤੋਂ ਬਾਅਦ ਕੇ ਪ੍ਰਸ਼ਾਸਨ ਨੇ ਬੈਰੀਕੇਡ ਲਾ ਕੇ ਖਾਨਾ ਪੂਰਤੀ ਕਰ ਦਿੱਤੀ। ਜਿਸ ਤੋਂ ਇੰਨੇ ਦਿਨ ਹੋ ਗਏ ਬਾਰਿਸ਼ ਪਈ ਨੂੰ, ਪਰ ਉਸ ਤੋਂ ਬਾਅਦ ਕਿਉਂ ਨਹੀਂ ਟੋਆ ਭਰਿਆ ਗਿਆ? ਗਲਤੀ ਕਿਸ ਦੀ ਹੈ, ਕਿਸ ਦੀ ਅਣਗਹਿਲੀ ਹੈ? ਉਹਨਾਂ ਅਧਿਕਾਰੀਆਂ ਦੇ ਉੱਤੇ ਕਾਰਵਾਈ ਹੋਏਗੀ? ਬੀਤੇ ਦਿਨੀਂ ਪਈਆਂ ਬਾਰਿਸ਼ਾਂ ਦੇ ਕਾਰਨ ਕਈ ਜਗ੍ਹਾ ਰੋਡਾਂ ਦੇ ਵਿਚਕਾਰ ਵੱਡੇ ਟੋਏ ਹੋਏ ਨੇ, ਖੱਡੇ ਹੋਏ ਨੇ, ਜਿਨ੍ਹਾਂ ਦੇ ਕਾਰਨ ਵੱਡੇ ਨੁਕਸਾਨ ਵੀ ਹੋਏ ਨੇ। ਇਸ ਨੂੰ ਲੈ ਕੇ ਵੱਖ-ਵੱਖ ਚੈਨਲਾਂ ਰਾਹੀਂ ਖਬਰਾਂ ਵੀ ਵਿਖਾਈਆਂ ਗਈਆਂ, ਪਰ ਕਈ ਜਗ੍ਹਾ ਪ੍ਰਸ਼ਾਸਨ ਨੇ ਐਕਸ਼ਨ ਲਿਆ, ਪਰ ਕਈ ਜਗ੍ਹਾ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤੀ ਰਿਹਾ। ਇਸ ਤਰੀਕੇ ਦਾ ਹੀ ਮਾਮਲਾ ਮੋਹਾਲੀ ਤੋਂ ਦਿਖਾ ਰਹੇ ਹਾਂ। ਮੋਹਾਲੀ ਦੇ ਸੈਕਟਰ 67, ਜੋ ਕਿ ਬਿਲਕੁਲ ਏਅਰਪੋਰਟ ਰੋਡ ਦੇ ਉੱਤੇ ਇੱਕ ਵੱਡਾ ਟੋਆ ਪੈ ਜਾਂਦਾ ਹੈ, ਜਿੱਥੇ ਕਿ ਸੀਵਰੇਜ ਦਾ ਪਾਣੀ ਨੀਚੇ ਵਹਿੰਦਾ ਹੈ। ਕਾਫੀ ਬਾਰਿਸ਼ ਦਾ ਪਾਣੀ ਉਸ ਖੱਡੇ ਦੇ ਵਿੱਚ ਚਲਾ ਜਾਂਦਾ ਹੈ, ਜਿਸ ਤੋਂ ਬਾਅਦ ਜਾ ਕੇ ਚੈਨਲਾਂ ਵੱਲੋਂ, ਸਾਡੇ ਵੱਲੋਂ ਵੀ ਜਿਹੜੀ ਇਹ ਖਬਰ ਨਸ਼ਰ ਕੀਤੀ ਗਈ, ਪਰ ਪ੍ਰਸ਼ਾਸਨ ਦੇ ਕੰਨਾਂ ਤੱਕ ਜੂੰ ਨਹੀਂ ਸਰਕੀ, ਜਿਸ ਤੋਂ ਬਾਅਦ ਜਾ ਕੇ ਪ੍ਰਸ਼ਾਸਨ ਨੇ ਬੈਰੀਕੇਡ ਲਾ ਕੇ ਖਾਨਾ ਪੂਰਤੀ ਕਰ ਦਿੱਤੀ, ਜਿਸ ਤੋਂ ਬਾਅਦ ਜਾ ਕੇ ਅੱਜ ਉਹੀ ਹੋਇਆ ਜਿਸ ਦਾ ਡਰ ਸੀ, ਜਿਸ ਨੂੰ ਲੈ ਕੇ ਇੱਕ ਵੱਡਾ ਹਾਦਸਾ ਵਾਪਰਿਆ। ਇੱਕ ਵੱਡਾ ਟਰਾਲਾ ਉਸ ਖੱਡੇ ਦੇ ਵਿੱਚ, ਉਸ ਟੋਏ ਦੇ ਵਿੱਚ ਆਣ ਕੇ ਡਿੱਗ ਪਿਆ, ਜਿਸ ਤੋਂ ਬਾਅਦ ਜਾ ਕੇ ਡਰਾਈਵਰ ਦੇ ਸੱਟਾਂ ਵੀ ਲੱਗੀਆਂ ਨੇ, ਕਾਫੀ ਨੁਕਸਾਨ ਹੋਇਆ ਹੈ। ਪਰ ਸ਼ੁਕਰ ਇਹ ਰਿਹਾ ਕਿ ਉਸ ਡਰਾਈਵਰ ਦੀ ਜਾਨ ਬਚ ਗਈ, ਨਹੀਂ ਤਾਂ ਜਾਨ ਵੀ ਜਾ ਸਕਦੀ, ਜਿਸ ਤਰੀਕੇ ਨਾਲ ਉਹ ਡੂੰਘਾ ਟੋਆ ਬਣਿਆ ਹੋਇਆ ਹੈ। ਇਸ ਨੂੰ ਲੈ ਕੇ ਮੌਕੇ ਤੇ ਪੁਲਿਸ ਪਹੁੰਚੀ ਹੈ। ਪੁਲਿਸ ਵੱਲੋਂ ਹੁਣ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆ ਕੇ ਉਸ ਟੋਏ ਨੂੰ ਭਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਹ ਸਵਾਲ ਇਹ ਖੜ੍ਹੇ ਹੁੰਦੇ ਨੇ, ਇੰਨੇ ਦਿਨ ਹੋ ਗਏ ਬਾਰਿਸ਼ ਪਈ ਨੂੰ, ਪਰ ਉਸ ਤੋਂ ਬਾਅਦ ਕਿਉਂ ਨਹੀਂ ਟੋਆ ਭਰਿਆ ਗਿਆ? ਗਲਤੀ ਕਿਸ ਦੀ ਹੈ, ਕਿਸ ਦੀ ਅਣਗਹਿਲੀ ਹੈ? ਉਹਨਾਂ ਅਧਿਕਾਰੀਆਂ ਦੇ ਉੱਤੇ ਕਾਰਵਾਈ ਹੋਏਗੀ ਜਾਂ ਫਿਰ ਉਸ ਟਰਾਲੇ ਵਾਲੇ ਦਾ ਜਿਹੜਾ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਕੌਣ ਕਰੇਗਾ? ਇਹ ਵੱਡੇ ਸਵਾਲ ਪ੍ਰਸ਼ਾਸਨ ਵਾਸਤੇ ਖੜ੍ਹੇ ਹੁੰਦੇ ਨੇ। ਇਸ ਨੂੰ ਲੈ ਕੇ ਮੌਕੇ ਤੇ ਉਸ ਡਰਾਈਵਰ ਨੇ ਤੇ ਪੁਲਿਸ ਅਧਿਕਾਰੀਆਂ ਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
क्या नाम क्या आपका?
इलियास सर।
इलियास जी, क्या हुआ था?
सर, हुआ ये, इधर से मैं पानीपत से कोयला लोड करके आया रात में, 11 बजे का टाइम था। इधर मैं बीच के लाइन से चलता हुआ था, आ रहा था, तीन लाइन रोड है, यहाँ पे कोई ना रिफ्लेक्टर था ना कोई वो था बैरिकेड। तो बीच की लाइन से जैसे आ रहा था, उधर में एकदम अचानक से मट्टी दिखी मैंने। मट्टी बचाने के चक्कर में मैं सोचा बीच में ही मिट्टी है। इधर मैं देखा अपनी लेफ्ट साइड में तो कारें ही कारें थी साइड में, मेरे पीछे पांच कारें थी। अब अगर मैं अपनी लेफ्ट साइड दाब देता तो वो पांचों की पांचों ख़त्म थी। मैंने उनको बचाने के चक्कर में अपनी गाड़ी खाई में डालनी पड़ गई।
इसमें क्या चीज़ है?
कोयला है सर।
कहाँ से आ रहे थे, कहाँ जाना था?
पानीपत से आ रहा था सर, ये कीरतपुर साहब जाएगा।
कीरतपुर साहब। कितने बजे की बात है ये?
ये 11 बजे की।
आपके चोट वगैरह आई है कोई?
सर, बस चोट तो कुछ इतनी हाथ में हुआ है फ्रैक्चर।
ਕੀ ਨਾਮ ਕੀ ਆਪਣਾ?
ਹਾਂਜੀ, ਸੁਰਿੰਦਰ ਸਿੰਘ, ਟ੍ਰੈਫਿਕ ਇੰਚਾਰਜ ਜ਼ੋਨ 3।
ਸੂਚਨਾ ਮਿਲੀ ਸਰ?
ਇਹ ਤਾਂ ਮੈਨੂੰ ਤਾਂ ਸਵੇਰੇ ਦੱਸਿਆ ਬੰਦੇ ਨੇ ਵੀ ਇਦਾਂ ਕਰਕੇ ਨਾ ਉੱਥੇ ਟਰਾਲਾ ਡਿੱਗ ਪਿਆ, ਤੇ ਉਹ ਤੋਂ ਬਾਅਦ ਜਦੋਂ ਸਾਡੇ ਤਕਰੀਬਨ ਮੁਲਾਜ਼ਮ ਆ ਗਏ, ਐਚਸੀ ਜੋਧ ਸਿੰਘ ਤੇ ਐਸਆਈ ਸੁਰੇਸ਼ ਕੁਮਾਰ ਇੱਥੇ ਪਹੁੰਚ ਗਏ ਮੌਕੇ ਤੇ। ਜਦੋਂ ਉਹਨਾਂ ਨੇ ਦੇਖਿਆ ਵੀ ਚਲੋ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ, ਤੇ ਜਿਹੜੀ ਇੱਕ ਕਾਰ ਦੇ ਵਿੱਚ ਵੀ ਵੱਜਿਆ, ਪਹਿਲਾਂ ਇਹ ਕਾਰ ਦੇ ਵਿੱਚ ਵੱਜਿਆ ਟਰਾਲਾ, ਫਿਰ ਇਹ ਪਰਲੇ ਪਾਸੇ ਇਹਦਾ ਬੈਲੈਂਸ ਆਪਣਾ ਖਰਾਬ ਕਰ ਲਿਆ ਇਹਨੇ ਟਰਾਲੇ ਨੇ, ਤਾਂ ਫਿਰ ਇਹ ਪਰਲੇ ਪਾਸੇ ਗਿਆ। ਹਾਲਾਂਕਿ ਆਪਣੇ ਵੱਲੋਂ ਪੂਰਾ ਬੈਰੀਗੇਟਿੰਗ ਕਰੀ ਵੀ ਹੈ, ਟੇਪ ਲੱਗੀ ਵੀ ਆ। ਆਹ ਬੈਰੀਗੇਟ ਵੀ, ਕਿਉਂਕਿ ਕਾਰ ਦਾ ਵੀ ਨਹੀਂ ਲੱਗਦਾ ਮੈਨੂੰ, ਪਹਿਲਾਂ ਇਹਦੇ ਵਿੱਚ ਟਰਾਲਾ ਵੱਜਿਆ ਕਾਰ ਦੇ ਵਿੱਚ, ਫਿਰ ਬੈਰੀਗੇਟ ਦੇ ਵਿੱਚ ਵੱਜਾ। ਤੇ ਅਸੀਂ ਇਹ ਡਰਾਈਵਰਾਂ ਨੂੰ ਬਾਰ-ਬਾਰ ਇਹੀ ਹਦਾਇਤਾਂ ਕਰਦੇ ਹਾਂ ਵੀ ਥੋੜ੍ਹਾ ਜਿਹਾ ਰਿਲੈਕਸ ਰਹੋ, ਆਪਣੀ ਨੀਂਦ ਪੂਰੀ ਕਰੋ। ਨਹੀਂ ਕਰ ਸਕਦੇ ਹੈਗੇ, ਪਤਾ ਨਹੀਂ ਕਿੱਥੋਂ ਹੁਣ ਪਾਣੀਪਤ ਤੋਂ ਵੀ ਕਿੱਥੋਂ ਚੱਲਿਆ ਵਾ ਸੀ ਇਹ, ਜਿਹੜਾ ਰਾਤ 11 ਵਜੇ ਇੱਥੇ ਪਹੁੰਚਿਆ। ਇਹ ਆਪਣਾ ਬੈਲੈਂਸ ਆ ਜਿਹੜਾ ਉਹ ਖਰਾਬ ਕਰ ਲਿਆ ਇਹਨੇ, ਤਾਂ ਕਰਕੇ ਇਹਦੇ ਵਿੱਚ ਡਿੱਗਿਆ। ਹਾਲਾਂਕਿ ਇੱਥੇ ਕੋਈ ਐਦਾਂ ਦੀ ਡਿੱਗਣ ਦੀ ਇਹਦੀ ਹੈ ਹੀ ਨਹੀਂ ਸੀ। ਆਪਾਂ ਦੇਖੋ ਰਹੇ ਹਾਂ, ਤੁਸੀਂ ਦੇਖ ਹੀ ਰਹੇ ਆ ਖੁਦ, ਦੇਖੋ ਇਸ ਪਾਸੇ ਨੂੰ ਹੀ ਵੀ ਕਿਸ ਹਾਲਤ 'ਚ ਕਿੱਥੇ ਤੱਕ ਬੈਰੀਕੇਡਿੰਗ ਕਰੀ ਵੀ ਹੈ ਡਿਪਾਰਟਮੈਂਟ ਵੱਲੋਂ।
ਡਰਾਈਵਰ ਤਾਂ ਕਹਿੰਦੇ ਕਿ ਸਟਰੀਟ ਲਾਈਟ ਵਗੈਰਾ ਉਹ ਵੀ ਨਹੀਂ ਜਗ ਰਹੀ ਸੀ ਕੋਈ।
ਕਿਹੜੀ ਜੀ?
ਸਟਰੀਟ ਲਾਈਟ ਵਗੈਰਾ।
ਨਹੀਂ ਨਹੀਂ, ਸਟਰੀਟ ਲਾਈਟ ਤਾਂ ਲੋੜ ਹੀ ਨਹੀਂ ਹੈਗੀ ਸਰ, ਸੀਪੀ ਮਾਲ ਆ, ਇੱਥੇ ਤਾਂ ਰਾਤ ਨੂੰ 2 ਵਜੇ 3 ਵਜੇ ਤੱਕ ਵੀ ਚਾਨਣਾ ਰਹਿੰਦਾ। ਚਾਹੇ ਤੁਸੀਂ ਇੱਥੇ ਤਾਂ ਰੋਡ ਤੇ ਗਿਰਿਆ ਆਪਣਾ ਪੱਥਰ ਗਿਰਿਆ ਉਹ ਵੀ ਚਮਕਦਾ, ਇੰਨੀ ਲਾਈਟ ਆ ਸੀਪੀ ਮਾਲ ਦੀ ਤਾਂ। ਇੱਥੇ ਤਾਂ ਵੈਸੇ ਹੀ ਸਰ ਰਾਤ ਨੂੰ ਵੀ ਦਿਨ ਹੋਇਆ ਹੁੰਦਾ, ਤੁਸੀਂ ਤਾਂ ਆਪ ਇੱਥੇ ਘੁੰਮਦੇ ਰਹਿੰਦੇ ਆਲਰੇਡੀ, ਠੀਕ ਹੈ ਕਿ ਨਹੀਂ?
ਬੈਰੀਕੇਡ ਵਗੈਰਾ ਇਸ ਤਰੀਕੇ ਨਾਲ ਸੀ?
ਹਾਂ, ਬੈਰੀਗੇਟ ਲਾਏ ਹੋਏ ਆ ਬਿਲਕੁਲ, ਬੈਰੀਗੇਟ ਸਾਰੇ ਬੈਰੀਗੇਟ ਕਰੀ ਆ, ਟੇਪ ਲਾਈ ਵੀ ਹੈ। ਉਧਰ ਮਾਰੋ ਆਪਣਾ ਕੈਮਰਾ ਆਪਣਾ ਥੋੜਾ ਜਿਹਾ ਦੇਖੋ, ਉਹ ਦੇਖ ਆਲਰੇਡੀ ਆ ਸਾਰਾ ਆ ਬੈਰੀਗੇਟ ਦੇਖੋ ਇੱਧਰ ਤੋੜਿਆ ਪਿਆ ਇਹਨੇ ਸਾਰਾ ਬੈਰੀਗੇਟ। ਇਹ।